ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੂਜਾ ਸੂਆ ਗੱਭਣ ਝੋਟੀ ਦਿਖਾਉਣ ਜਾ ਰਹੇ ਹਾਂ, ਜੋ ਕਿ ਸੂਣ ਚ ਤਕਰੀਬਨ ਇੱਕ ਹਫ਼ਤੇ ਦਾ ਸਮਾਂ ਝੋਟੀ ਦਾ ਬਾਕੀ ਹੈ। ਵੀਡੀਓ ਦੇ ਵਿੱਚ ਪਹਿਲਾਂ ਦੱਸ ਦਿੰਦੇ ਦੋਸਤੋ, ਵੀਰਾਂ ਦਾ ਵਪਾਰ ਦਾ ਕੰਮ ਹੈ, ਜਿਹੇ ਜੀ ਡਿਟੇਲ ਮਾਲਕਾਂ ਨੇ ਦਿੱਤੀ ਹੈ ਉਹੋ ਜੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦੇ ਦਿਆਂਗੇ। ਵੀਰ ਦੇ ਕੋਈ ਜੰਪਲ ਘਰ ਦੀ ਨਹੀਂ ਝੋਟੀ, ਤੁਸੀਂ ਪੰਜ ਕਿਲੋ ਮੰਨ ਲਿਓ, ਤੁਸੀਂ ਵੀਹ ਕਿਲੋ ਮੰਨ ਲਿਓ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਹੈ?
ਹਾਂਜੀ। ਅਠਾਨਵੇਂ ਸੱਤ ਇੱਕ ਇੱਕ ਜ਼ੀਰੋ ਤਿੰਨ ਪੰਜ ਇੱਕ ਸੱਤ।
ਅਠਾਨਵੇਂ ਸੱਤ ਇੱਕ ਇੱਕ ਜ਼ੀਰੋ ਤਿੰਨ ਪੰਜ ਇੱਕ ਸੱਤ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਜਾਂਦੇ, ਇਹ ਕਿੰਨਵਾਂ ਸੂਆ ਸੂ ਰਹੀ ਹੈ ਤੇ ਕਿੰਨਾ ਸਮਾਂ ਬਾਕੀ ਹੈਗਾ?
ਇਹ ਦੂਜਾ ਸੂਆ ਬਈ।
ਦੂਜੇ ਸੂਏ ਸੂ ਰਹੀ ਹੈ। ਸੂਣ ਚ ਕਿੰਨਾ ਸਮਾਂ ਰਹਿੰਦਾ ਵੀਰੇ ਇਹਦਾ?
ਲੈ ਜਾਓ ਬਈ ਪੰਜ ਚਾਰ ਦਿਨ।
ਪੰਜ ਚਾਰ ਦਿਨ ਲੈ ਜੂ, ਮਤਲਬ ਵੀ ਹਫ਼ਤਾ ਕੁ ਲੈ ਜੂਗੀ।
ਹਾਂ ਹਾਂ।
ਦੋਸਤੋ, ਬਿਲਕੁਲ ਐਨ ਬਰੀਕ ਸਕਿਨ ਦੀ, ਗੋਲ ਸਿੰਗ, ਮੂਹਰੋਂ ਹੌਲੀ ਤੇ ਪਿੱਛੋਂ ਨਿੱਗਰ, ਥਣ ਹਵਾਨੇ ਦੀਆਂ ਢਿੱਲਾਂ ਤੁਹਾਨੂੰ ਦੱਸਦੀਆਂ ਨੇ ਵੀ ਪਹਿਲੇ ਸੂਏ ਝੋਟੀ ਨੇ ਚੰਗਾ ਦੁੱਧ ਦਿੱਤਾ ਹੋਇਆ, ਕਿਉਂਕਿ ਇਸ ਤਰ੍ਹਾਂ ਦਾ ਲੇਵਾ ਪਹਿਲਣ ਤੇ ਦੂਜਣ ਝੋਟੀ ਨੂੰ ਨਹੀਂ ਲੱਗਦਾ। ਬਿਲਕੁਲ ਐਨ ਮੱਝਾਂ ਵਾਲਾ ਲੇਵਾ, ਬਰੀਕ ਸਕਿਨ, ਸੂਣ 'ਚ ਤਕਰੀਬਨ ਪੰਜ ਤੋਂ ਸੱਤ ਦਿਨਾਂ ਦਾ ਬਾਕੀ ਸਮਾਂ, ਸੀਲ ਠੰਡੀ, ਚੰਗਾ ਢਾਂਚਾ ਝੋਟੀ ਦਾ, ਬਲ ਢਿੱਲਾਂ ਹਵਾਨੇ 'ਚ ਹਜੇ ਕਾਫੀ ਬਾਕੀ ਨੇਗੇ। ਵਾਜਬ ਰੇਟ ਵੀਡੀਓ ਦੇ ਵਿੱਚ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ, ਤਸੱਲੀ ਕਰਕੇ ਦੋਸਤੋ ਖਰੀਦਦਾਰੀ ਕਰ ਸਕਦੇ ਹੋ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਵੀਰਾਂ ਦੀ ਫੁੱਲ ਰਿਕੁਆਇਰਮੈਂਟ ਹੋਊਗੀ ਵਜਨ ਦੀ, ਥੱਲੋਂ ਭੂਰ ਛਾਲੇ ਦੀ ਹੋਊਗੀ, ਤੇ ਜਿਹੜੀਆਂ ਮੰਨ ਲਓ ਵੀ ਗਾਰੰਟੀ ਹੋਊ ਵੀਰਾਂ ਦੀ, ਵਜਨ ਵਜਨ ਦੀ ਵੀ ਗਾਰੰਟੀ ਹੋਊਗੀ। ਆਹ ਜਿਹੜੀਆਂ ਗਾਰੰਟੀਆਂ ਨੇ ਤੁਹਾਨੂੰ ਹਰੇਕ ਕਿਤੋਂ ਨਹੀਂ ਮਿਲਣੀਆਂ। ਬਲ ਢਿੱਲਾਂ ਹਵਾਨੇ 'ਚ ਹਜੇ ਕਾਫੀ ਬਾਕੀ ਨੇਗੀਆਂ। ਮੂਹਰੇ ਮਗਰ ਦਾ ਹਵਾਨਾ ਦੇਖ ਲਓ, ਹਜੇ ਹਵਾਨਾ ਮੰਨ ਲਓ ਵੀ ਝੋਟੀ ਨੇ ਹੋਰ ਕਾਫੀ ਬਣਾਉਣਾ। ਤੇ ਰੇਟ ਵੀਰੇ ਕੀ ਹੋਊਗਾ ਇਹਦਾ ਵਾਜਬ ਜਿਹਾ?
ਰੇਟ ਤਾਂ ਬਾਈ ਮੰਗਿਓ ਮੈਂ ਇੱਕ ਪੰਦਰਾਂ ਜੀ, ਇੱਕ ਦਸ, ਇੱਕ ਪੰਜ ਦੀ ਦੇਵਾਂਗੇ ਹਨਾ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਦੋਸਤੋ ਮੱਝ ਦੇ ਦਾਂਗੇ। ਜਿਵੇਂ ਤੇਜ਼ੀ ਤੇਜ਼ੀ ਕਰੀ ਜਾਂਦੇ ਨੇ, ਬਿਲਕੁਲ ਵੀਰ ਨੇ ਵਾਜਬ ਰੇਟ ਕੀਤਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਦੇਵ ਨਾਲ ਜ਼ਰੂਰ ਕੰਟੈਕਟ ਕਰ ਲਓ। ਵੀਰ ਦੇਵ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਇੱਕ ਇੱਕ ਜ਼ੀਰੋ ਤਿੰਨ ਪੰਜ ਇੱਕ ਸੱਤ। ਬਲ ਢਿੱਲਾਂ ਹਵਾਨੇ 'ਚ ਹਜੇ ਕਾਫੀ ਬਾਕੀ ਨੇ, ਝੋਟੀ ਦਾ ਸੂਣ 'ਚ ਇੱਕ ਹਫ਼ਤਾ ਬਾਕੀ ਹੈ। ਗੋਲ ਸਿੰਗ ਆ ਝੋਟੀ ਦਾ, ਸੀਲ ਸ਼ਾਂਤ, ਠੰਡੇ ਸੁਭਾਅ ਵਾਲੀ ਝੋਟੀ ਹੈ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।